ਗੁੱਡ ਮਾਰਨਿੰਗ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ ਤੇ ਅੱਜ ਆਪਾਂ ਸਵੇਰ ਸਵੇਰ ਹੀ ਵੀਡੀਓ ਬਣਾ ਰਹੇ ਹਾਂ ਤੇ ਖਬਰ ਹੀ ਇਹੋ ਜਿਹੀ ਸੀ, ਆਪਾਂ ਆਖਿਆ ਚਲੋ ਆਪਾਂ ਨੂੰ ਰਾਤ ਹੀ ਪਤਾ ਲੱਗਾ ਵੀ ਆਪਾਂ ਹੁਣ ਸਵੇਰ ਸਵੇਰ ਆਪਣੇ ਵੀਰ ਭੈਣਾਂ ਨਾਲ ਸਾਰਿਆਂ ਨਾਲ ਆਪਾਂ ਸ਼ੇਅਰ ਕਰਦੇ ਹਾਂ ਤੇ ਤਾਂ ਕਰਕੇ ਅੱਜ ਮੈਂ ਸੁਬਾਹ ਹੀ ਵੀਡੀਓ ਬਣਾ ਰਹੀ ਸੀ। ਤੇ ਇਹਨਾਂ ਦਾ ਪਤਾ ਨਹੀਂ ਸ਼ਾਇਦ ਟਾਈਮ ਨਾ ਲੱਗੇ, ਟਾਈਮ ਲੱਗਾ ਤਾਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਨਗੇ, ਨਹੀਂ ਮੈਂ ਕਿਹਾ ਚਲੋ ਮੈਂ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਰੇ ਵੀਰ ਭੈਣਾਂ ਨੂੰ ਦੱਸ ਦਿੰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਆਪਣੇ ਨਾਲ ਵੀਰ ਭੈਣ ਜੁੜੇ ਆ ਤੇ ਉਹਨਾਂ ਦਾ ਜੀ ਆਪਾਂ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਹੜੇ ਹਜੇ ਤੱਕ ਆਪਣੇ ਚੈਨਲ ਨਾਲ ਨਵੇਂ ਜੁੜ ਰਹੇ ਆ ਤੇ ਉਹਨਾਂ ਨੇ ਵੀ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਆਪਣਾ ਚੈਨਲ ਸਬਸਕ੍ਰਾਈਬ ਤੇ ਜਿਹੜਾ ਆਪਣਾ ਫੇਸਬੁੱਕ ਪੇਜ ਆ ਪੰਜਾਬੀ ਤੜਕਾ ਜੀ, ਉਹਨੂੰ ਫੋਲੋ ਕਰ ਲਓ ਤਾਂ ਕਿ ਇਟਲੀ ਤੇ ਐਮੀਗ੍ਰੇਸ਼ਨ ਨੂੰ ਲੈ ਕੇ ਜਾਂ ਕੋਈ ਇੱਥੇ ਵੀ ਨਵੀਂ ਵੀ ਕੋਈ ਵੀ ਖਬਰ ਹੁੰਦੀ ਆ ਪੇਪਰਾਂ ਦੀ ਤੇ ਜਾਂ ਕੋਈ ਵੀ ਇੱਥੇ ਰੂਲ ਚੇਂਜ ਹੁੰਦੇ ਆ ਤੇ ਤੁਹਾਨੂੰ ਆਪਣੇ ਚੈਨਲਾਂ 'ਤੇ ਸਭ ਤੋਂ ਪਹਿਲਾਂ ਉਹ ਨਿਊਜ਼ ਜਿਹੜੀ ਆ ਮਿਲੂਗੀ। ਤੇ ਬਾਕੀ ਤੁਸੀਂ ਦੇਖ ਹੀ ਲਿਆ ਹੋਣਾ ਵਾ। ਤੇ ਹਾਂਜੀ, ਇੱਕ ਤੁਹਾਨੂੰ ਹੋਰ ਰਿਕੁਐਸਟ ਆ ਵੀ ਆਪਣਾ ਜਿਹੜਾ ਵੀ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਆ ਨਾ ਤੇ ਤੁਸੀਂ ਆਪਣੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਨੂੰ ਪਤਾ ਅਸੀਂ ਵੀ ਟਾਈਮ ਵਿੱਚੋਂ ਟਾਈਮ ਕੱਢ ਕੇ ਤੇ ਤੁਹਾਡੇ ਨਾਲ ਕੋਈ ਵੀ ਜਾਣਕਾਰੀ ਹੁੰਦੀ ਆ ਨਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਹੁਣ ਵੀ ਸੁਬਾਹ ਸੁਬਾਹ ਹੀ ਤੇ ਕੰਮ ਹਜੇ ਕਰਨਾ, ਸਭ ਤੋਂ ਪਹਿਲਾਂ ਮੈਂ ਕਿਹਾ ਚਲੋ ਤੁਹਾਡੇ ਨਾਲ ਹੀ ਕਹਿੰਦੇ ਸੀ ਵੀ ਮੇਰਾ ਸ਼ਾਇਦ ਟਾਈਮ ਨਾ ਲੱਗੇ ਤੇ ਵੀ ਇਹ ਜਿਹੜੀ ਨਿਊਜ਼ ਆਪਾਂ ਪਾਉਣੀ ਆ ਤੇ ਮੈਂ ਕਿਹਾ ਹਾਂ ਮੇਰਾ ਟਾਈਮ ਹੋਇਆ ਤਾਂ ਮੈਂ ਜ਼ਰੂਰ ਸਾਰਿਆਂ ਨਾਲ ਵੀਰ ਭੈਣਾਂ ਨਾਲ ਸ਼ੇਅਰ ਕਰੂੰਗੀ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਵੀ ਤੁਹਾਡੇ ਨਾਲ ਇਹ ਆਪਾਂ ਸ਼ੇਅਰ ਕਰਦੇ ਹਾਂ, ਸ਼ਾਇਦ ਤੁਹਾਨੂੰ ਹਜੇ ਇਹ ਦੂਸਰੇ ਚੈਨਲਾਂ 'ਤੇ ਨਿਊਜ਼ ਬਾਅਦ 'ਚ ਮਿਲੂਗੀ। ਤੇ ਹਾਂਜੀ, ਨਾਲੇ ਅੱਜ ਧਨਤੇਰਸ ਆ ਤੇ ਜਿਹੜੇ ਮੇਰੇ ਵੀਰ ਭੈਣ ਆ ਉਹਨਾਂ ਨੂੰ ਧਨਤੇਰਸ ਦੀਆਂ, ਜਿਹਨੂੰ ਆਪਾਂ ਛੋਟੀ ਦੀਵਾਲੀ ਕਹਿ ਦਿੰਦੇ ਹੁੰਦੇ ਸੀ ਨਾ, ਤੇ ਉਹਦੀਆਂ ਵੀ ਨਾਲੇ ਜੀ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਬਾਕੀ ਆਪਾਂ ਖਬਰ ਤੁਹਾਨੂੰ ਦੱਸਦੇ ਹਾਂ। ਤੇ ਉਸ ਤੋਂ ਪਹਿਲਾਂ ਇੱਕ ਵੀਰ ਦਾ ਕਮੈਂਟ ਸੀਗਾ, ਸਿਰਫ ਆਪਾਂ ਜ਼ਿਆਦਾ ਅੱਜ ਕਮੈਂਟਾਂ ਲਈ ਨਹੀਂ ਜਾਵਾਂਗੇ ਕਿਉਂਕਿ ਕਮੈਂਟ ਬਹੁਤ ਆ ਤੇ ਹੈ ਵੀ ਜਿਹੜੇ ਜਾਣਕਾਰੀ ਵਾਲੇ ਆ ਵੀਰਾਂ ਨੇ ਪੁੱਛੇ ਆ ਤੇ ਉਹਦੇ ਵਿੱਚੋਂ ਸਿਰਫ ਆਪਾਂ ਇੱਕ ਕਮੈਂਟ ਦਾ ਹੀ ਆਨਸਰ ਦੇਵਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਨਿਊਜ਼ ਆ ਉਹ ਦੇਵਾਂਗੇ। ਹਾਂਜੀ, ਕਮੈਂਟ ਸੀਗਾ ਵੀਰ ਦਾ ਵੀ ਜਿਹੜਾ ਏਜੰਟ ਆ ਹੈ ਨਾ, ਤੇ ਉਹ ਕਹਿੰਦਾ ਵੀ ਮੈਂ ਨੂਲੇ ਉਸ 'ਤੇ ਨਿਕਲੇ ਤੋਂ ਵੀ ਸਾਰੇ ਪੈਸੇ ਲੈਣੇ, ਉਸ ਤੋਂ ਬਾਅਦ ਹੀ ਨੂਲਾ ਉਸਤਾ ਦਊਂਗਾ। ਤੇ ਵੀਰ ਕਹਿੰਦੇ ਵੀ ਮੈਨੂੰ ਟੈਨਸ਼ਨ ਹੋਈ ਪਈ ਆ ਬਈ ਜੇ ਬਾਅਦ 'ਚ ਮੇਰਾ ਵੀਜ਼ਾ ਨਾ ਲੱਗਾ ਤਾਂ ਮੈਂ ਕੀ ਕਰੂੰਗਾ। ਹਾਂਜੀ ਵੀਰ ਜੀ, ਤੁਸੀਂ ਆਪਦੀ ਜਗ੍ਹਾ 'ਤੇ ਵੀ ਸਹੀ ਆ, ਬਿਲਕੁਲ ਸਹੀ ਆ, ਕਿਉਂਕਿ ਵੀ ਤੁਹਾਨੂੰ ਪਤਾ ਹੀ ਆ ਅੱਜ ਬਾਅਦ 'ਚ ਕਿੰਨੀਆਂ ਪ੍ਰੋਬਲਮਾਂ ਹੋ ਜਾਂਦੀਆਂ, ਕਈ ਵਾਰ ਅਪੁਆਇੰਟਮੈਂਟਾਂ ਨਹੀਂ ਮਿਲਦੀਆਂ, Nulla osta expire ਹੋ ਜਾਂਦਾ, ਕਈ ਵਾਰ ਮਾਲਕ ਜਿਹੜਾ ਕਨਫਰਮ ਨਹੀਂ ਕਰਦਾ ਗਾ, ਫਿਰ ਵੀ ਨਹੀਂ ਕੋਈ ਆਮਦਨ ਨੂੰ ਲੈ ਕੇ ਇਸ਼ੂ ਹੋ ਜਾਂਦਾ, ਕੋਈ ਹੋਰ ਗੱਲ ਨੂੰ ਲੈ ਕੇ, ਅਤੇ ਫਿਰ ਆਪਣਾ ਵੀਜ਼ਾ ਨਹੀਂ ਲੱਗਦਾ ਗਾ ਅਤੇ ਆਪਣੇ ਪੈਸੇ ਆ ਜਿਹੜਾ ਤੁਹਾਨੂੰ ਪਤਾ ਵੀ ਪੈਸੇ ਇਕੱਠੇ ਕਰਨੇ ਕਿਹੜਾ ਸੌਖੇ ਆ ਨਾ। ਅਤੇ ਏਜੰਟ ਆ ਵੀ ਆਪਦੇ ਪੈਸੇ ਲੈ ਕੇ ਉਹ ਜਾਊ ਜਦੋਂ ਆਪਣਾ ਵੀਜ਼ਾ ਨਾ ਲੱਗਾ। ਅਤੇ ਬਾਕੀ ਦੂਜੇ ਪਾਸੇ ਜੇ ਆਪਾਂ ਵੇਖੀਏ, ਕੋਈ ਏਜੰਟ ਆ ਹੈ ਨਾ, ਚਲੋ ਰਿਸ਼ਤੇਦਾਰ ਆ, ਰਿਸ਼ਤੇਦਾਰ ਆਪਣੇ ਆ ਜਾਂ ਕੋਈ ਲਿਹਾਜ਼ ਵਾਲਾ, ਉਹ ਠੀਕ ਆ, ਉਹ ਕਰ ਲੈਂਦੇ ਆ ਹੈ ਨਾ। ਵੀ ਚਲੋ ਜੋ ਵਕੀਲਾਂ ਨੂੰ ਜਿਹੜੇ ਵਿੱਚ ਮਾਲਕ ਹੁੰਦੇ ਉਹਨਾਂ ਨੂੰ ਪੈਸੇ ਦੇਣੇ ਆ ਦੇਣੇ ਆ ਨਾ। ਬਾਕੀ ਚਲੋ ਤੁਹਾਨੂੰ ਕਹਿ ਦਿੰਦੇ ਆ ਵੀ ਬਾਅਦ 'ਚ ਦੇ ਦਿਓ ਜਾਂ ਇੱਥੇ ਆ ਕੇ ਦੇ ਦਿਓ ਜਾਂ ਕਮਾ ਕੇ ਦੇ ਦਿਓ। ਅਤੇ ਜਦੋਂ ਪਰ ਜਿਹੜੇ ਏਜੰਟ ਆ ਉਹਨਾਂ ਨੂੰ ਵੀ ਇਸ ਗੱਲ ਦਾ ਡਰ ਹੁੰਦਾ ਵੀ ਜੇ ਅਸੀਂ nulla osta ਦੇ ਤਾ, ਬਸ ਮੇਨ ਚੀਜ਼ ਹੀ ਹੁੰਦੀ ਹੈ ਜਦੋਂ nulla osta ਤੁਹਾਡੇ ਕੋਲ ਚਲਿਆ ਗਿਆ। ਅਤੇ ਉਸ ਤੋਂ ਬਾਅਦ ਪਹਿਲੀ ਗੱਲ ਤਾਂ ਜੀ ਇੱਥੇ ਤੁਹਾਨੂੰ ਇਹ ਕਲੀਅਰ ਕਰ ਦਿੰਦੇ ਹਾਂ ਵੀ ਜਿਹੜੇ ਮਾਲਕ ਆ ਇੱਥੋਂ ਦੇ, ਮਾਲਕਾਂ ਦੇ ਵਕੀਲ ਰੱਖੇ ਹੁੰਦੇ ਅੱਗੇ, ਜਿਹੜੇ ਵਕੀਲ ਆ ਹੈ ਨਾ, ਉਹ nulla osta paper ਪੈਸੇ ਲਿਆਂ ਤੋਂ ਬਿਨਾਂ ਨਹੀਂ ਦਿੰਦੇ ਗੇ। ਆਪਾਂ ਪਿੱਛੇ ਵੀ ਇੱਕ ਵੀਡੀਓ 'ਚ ਪਾਇਆ ਸੀ, ਤੁਹਾਡੇ ਨਾਲ ਸ਼ੇਅਰ ਕੀਤੀ ਸੀ ਵੀ ਜਿਹੜੇ ਹੁਣ ਇੱਥੋਂ ਦੇ ਮਾਲਕ ਅਤੇ ਵਕੀਲ ਆ ਹੈ ਨਾ, ਵੀ ਉਹ ਵੀ ਹੁਣ ਵੀ ਜਾਂਦੀ ਆਪਾਂ ਕਹਿ ਸਕਦੇ ਵੀ ਲਾਲਚੀ ਹੋ ਗਏ ਜਾਂ ਸਿਆਣੇ ਹੋ ਗਏ, ਕੁਛ ਵੀ ਹੈ ਨਾ। ਅਤੇ ਵੀ ਉਹ ਹੁਣ ਪਹਿਲਾਂ ਜਦੋਂ ਪੇਪਰ ਨਿਕਲਦੇ ਆ, ਸਿਰਫ ਉਹ ਫੋਟੋ ਭੇਜਦੇ ਆ, ਪਹਿਲਾਂ ਕਹਿੰਦੇ ਆ ਸਾਡੇ ਪੂਰੇ ਪੈਸੇ ਦਿਓ ਜਿੰਨੇ ਦੀ ਗੱਲ ਹੋਈ ਹੁੰਦੀ ਹੈ, ਜਿਹਨੇ ਤੁਹਾਡੇ ਏਜੰਟ ਨੇ ਕੀਤੀ ਹੁੰਦੀ ਹੈ ਜਾਂ ਕਿਸੇ ਰਿਸ਼ਤੇਦਾਰ ਨੇ, ਉਸ ਤੋਂ ਬਾਅਦ ਹੀ ਉਹ ਜਿਹੜਾ nulla osta ਦਿੰਦੇ ਆ। ਅਤੇ ਉਸ ਤੋਂ ਬਾਅਦ ਤੁਸੀਂ nulla osta ਤਾਂ ਤੁਹਾਨੂੰ ਫੇਰ ਹੀ ਮਿਲੂਗਾ ਜੇ ਤਾਂ ਤੁਹਾਡਾ ਕੋਈ ਰਿਸ਼ਤੇਦਾਰ ਨਹੀਂ ਗਾ, ਚੱਲ ਰਿਸ਼ਤੇਦਾਰ ਵੀ ਹੋਇਆ ਜਾਂ ਕੋਈ ਲਿਹਾਜ਼ ਵਾਲਾ ਵੀ ਹੋਇਆ, ਅਤੇ ਪਰ ਜਿਹੜੇ ਮਾਲਕ ਤੋਂ ਉਹਨੇ ਪੇਪਰ ਭਰਾਏ ਆ ਅਤੇ ਉਹ ਮਾਲਕ ਤਾਂ ਪੈਸੇ ਲੈ ਕੇ ਜਿੰਨੇ ਵੀ ਉਹਨੇ ਚਲੋ ਅੱਗੇ ਉਹਦੇ ਨਾਲ ਮਾਲਕ ਨਾਲ ਕੀਤੇ ਹੋਣੇ, ਉਹ ਪੈਸੇ ਲੈ ਕੇ ਹੀ ਮਾਲਕ ਨੇ ਤੁਹਾਡਾ nulla osta ਦੇਣਾ ਵਾ। ਅਤੇ ਦੂਜਾ ਤੁਸੀਂ ਮਤਲਬ ਇਹ ਕਲੀਅਰ ਉਹਨੂੰ ਕਰ ਲਿਓ ਜਦੋਂ ਤੁਹਾਡਾ nulla osta ਨਿਕਲ ਗਿਆ ਬਈ ਜਿਹੜੇ ਸਾਰੀ ਜ਼ਿੰਮੇਵਾਰੀ ਉਹ ਤੇਰੀ ਆ, ਠੀਕ ਆ। ਪੈਸੇ ਦੇਣ ਤੋਂ ਪਹਿਲਾਂ ਉਹਦੇ ਨਾਲ ਗੱਲ ਕਲੀਅਰ ਕਰ ਲਿਓ ਵੀ nulla osta ਲੈਣ ਤੱਕ, ਜਦੋਂ ਮਾਲਕ ਫਾਈਲ ਜਮ੍ਹਾਂ ਹੋਊਗੀ, ਉਸ ਤੋਂ ਬਾਅਦ ਕਨਫਰਮ ਮਾਲਕ ਨੇ ਕਰਨੀ ਆ, ਅਤੇ ਬਾਕੀ ਸਾਰੀ ਮੇਰੇ ਇੱਥੇ ਆਉਣ ਤੱਕ, ਸਾਰੇ ਡਾਕੂਮੈਂਟ ਬਣਾਉਣ ਤੱਕ ਅਤੇ ਐਂਟਰੀ ਕਰਵਾ ਕੇ ਸਾਰੀਆਂ ਫਾਈਲਾਂ ਜਮ੍ਹਾਂ ਕਰਵਾਉਣ ਤੱਕ, ਪ੍ਰਫਾਤੂਰਾ ਕਰਾਉਣ ਤੱਕ, soggiorno ਤੱਕ ਸਾਰੀ ਤੁਸੀਂ ਉਹਦੇ ਨਾਲ ਗੱਲ ਕਰਕੇ ਫੇਰ ਹੀ ਪੈਸੇ ਦਿਓ। ਅਤੇ ਬਾਕੀ ਉਹ ਤਾਂ ਚਲੋ ਇਹ ਕਿਸਮਤ ਦੀ ਗੱਲ ਹੈ ਨਾ। ਅਤੇ ਆਪਾਂ ਤਾਂ ਚਲੋ ਇਹੀ ਕਹਿੰਦੇ ਹਾਂ ਵੀ ਜਿਹੜੇ ਵੀਰ ਭੈਣਾਂ ਨੇ ਭਰੇ ਆ ਹੈ ਨਾ ਪੇਪਰ, ਤੇ ਵੀ ਜਿਨ੍ਹਾਂ ਨੇ ਇੰਨੇ ਪੈਸੇ ਲਾਏ ਹੁੰਦੇ ਆ, ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਵੀ ਜਿਨ੍ਹਾਂ ਨੇ ਇੰਨੇ ਫਿਰ ਚਲੋ ਜਿਹਦੇ ਨਹੀਂ ਨਿਕਲੇ ਹੈ ਨਾ, ਉਹ ਗੱਲ ਵੱਖਰੀ ਆ, ਨਹੀਂ ਨਿਕਲੇ ਹੈ ਨਾ, ਅਤੇ ਪਰ ਜਿਹੜੇ ਵੀਰਾਂ ਦੇ ਨਿਕਲ ਜਾਂਦੇ ਆ, ਨਿਕਲ ਕੇ ਵਿਚਾਰੇ ਮਸਾਂ ਪੈਸਾ ਹੈ ਨਾ ਇਕੱਠਾ ਕਰਦੇ ਆ, ਇਕੱਠਾ ਕਰਕੇ ਦਿੰਦੇ ਆ, ਫਿਰ ਫਾਈਲਾਂ ਜਮ੍ਹਾਂ ਕਰਾਉਂਦੇ, ਇੰਨੇ ਧੱਕੇ ਖਾਂਦੇ ਆ, ਅਤੇ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਉਹਨਾਂ ਵੀਰਾਂ ਦੇ ਵੀ ਜ਼ਰੂਰ ਵੀਜ਼ੇ ਲੱਗ ਜਿਆ ਕਰਨ ਪਰਮਾਤਮਾ, ਵੀ ਜਿਹੜੇ ਇੰਨਾ ਵਿਚਾਰੇ ਵੇਟ ਵੀ ਕਰਦੇ ਆ ਅਤੇ ਪੈਸਾ ਵੀ ਲਾਉਂਦੇ ਆ। ਅਤੇ ਬਾਕੀ ਵੀਰ ਜੀ, ਤੁਸੀਂ ਹੁਣ ਤੁਹਾਡੀ ਟੈਨਸ਼ਨ ਵੀ ਆਪਾਂ ਮੰਨਦੇ ਹਾਂ, ਅਤੇ ਪਰ ਤੁਹਾਨੂੰ ਆਪਾਂ ਗੱਲ ਕਲੀਅਰ ਦੱਸਤੀ ਆ ਵੀ ਜਿਹੜਾ ਨੂਲਾ ਓਸਤਾ ਉਹ ਤੁਹਾਨੂੰ ਪੈਸੇ ਲੈ ਕੇ ਹੀ ਮਿਲੂਗਾ, ਇਹ ਰਿਸਕ ਤਾਂ ਤੁਹਾਨੂੰ ਵੀ ਲੈਣਾ ਹੀ ਪੈਣਾ ਵਾ। ਠੀਕ ਆ ਜੀ, ਬਾਕੀ ਕਮੈਂਟ ਤਾਂ ਆਪਣੇ ਕੋਲੇ ਕਾਫੀ ਸੀਗੇ ਅਤੇ ਹੈ ਵੀ ਜਾਣਕਾਰੀ ਵਾਲੀ ਆ, ਅਤੇ ਫਿਰ ਆਪਾਂ ਫਰੀ ਟਾਈਮ ਜਦੋਂ ਵੀ ਆਪਣੇ ਕੋਲੇ ਹੋਇਆ ਉਦੋਂ ਆਪਾਂ ਵੀਡੀਓ ਪਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਸੀ ਮੇਨ ਆਪਾਂ ਪਾ ਰਹੇ ਹਾਂ, ਅਤੇ ਉਹ ਹੈਗੀ ਆ ਵੀ ਜਿਹੜੇ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਪਹਿਲਾਂ ਪੇਪਰ ਕਲੈਕ ਹੋਣ ਦੀ ਡੇਟ ਤਾਂ ਆ ਗਈ ਸੀਗੀ ਜਨਵਰੀ 'ਚ, ਜਿਹੜੇ ਸੀਜ਼ਨ 9 ਮਹੀਨਿਆਂ ਵਾਲੇ ਹੋਣੇ ਆ, ਅਤੇ ਜਿਹੜੇ ਫਰਵਰੀ ਦੇ ਵਿੱਚ ਆ ਸਾਲ ਵਾਲੇ ਅਤੇ ਜਿਹੜੇ ਡੋਮੈਸਟਿਕ ਪੇਪਰ ਆ ਉਹ ਕਲੈਕ ਹੋਣੇ ਆ। 18 ਫਰਵਰੀ ਨੂੰ ਤਾਂ ਡੋਮੈਸਟਿਕ ਆ ਅਤੇ ਇਹ ਕਿੰਨੀ ਜਨਵਰੀ ਨੂੰ ਜਿਹੜੇ ਸੀਜ਼ਨਲ ਪੇਪਰ ਕਲੈਕ ਹੋਣੇ ਆ। ਅਤੇ ਜਿਹੜੀਆਂ ਫਾਈਲਾਂ ਭਰਨ ਦੀ ਡੇਟ ਉਹ ਨਹੀਂ ਆਈ ਸੀ, ਅਤੇ ਆਪਾਂ ਤੁਹਾਨੂੰ ਆਖਿਆ ਸੀ ਜਦੋਂ ਵੀ ਆਈ, ਜਦੋਂ ਵੀ ਆਪਾਂ ਨੂੰ ਪਤਾ ਲੱਗਾ ਅਤੇ ਆਪਾਂ ਸਭ ਤੋਂ ਪਹਿਲਾਂ ਵਿਦ ਪ੍ਰੂਫ ਤੁਹਾਡੇ ਨਾਲ ਇਹ ਸ਼ੇਅਰ ਕਰਾਂਗੇ। ਉਹ ਆਪਾਂ ਨੂੰ ਰਾਤ ਪਤਾ ਲੱਗ ਗਿਆ ਅਤੇ ਉਹ ਹੁਣ ਆਪਣੇ ਤੁਸੀਂ ਪ੍ਰੂਫ ਦੇਖ ਲਿਓ, ਆਪਾਂ ਪਾ ਦਾਂਗੇ ਵਿੱਚ ਵੀਡੀਓ ਦੇ ਥੱਲੇ। ਅਤੇ ਜਿਹੜੀ ਫਾਈਲਾਂ ਤਿਆਰ ਮਤਲਬ ਭਰਨ ਦੀ ਆ ਹੈ ਨਾ, ਉਹ ਹੈਗੀ ਆ ਜੀ ਡੇਟ 23 ਅਕਤੂਬਰ ਸੁਬਾਹ 9 ਵਜੇ ਤੋਂ ਲੈ ਕੇ 7 ਦਸੰਬਰ ਰਾਤ 8 ਵਜੇ ਤੱਕ, 24 ਘੰਟੇ ਤੁਸੀਂ ਕਦੋਂ ਵੀ ਆਪਦੀਆਂ ਜਿਹੜੀਆਂ ਫਾਈਲਾਂ ਜਿਹਦੇ ਨਾਲ ਤੁਹਾਡੀ ਗੱਲਬਾਤ ਕੀਤੀ ਆ, ਤੁਸੀਂ ਆਪ ਤਾਂ ਚਲੋ ਨਹੀਂ ਭਰ ਸਕਦੇ, ਮਾਲਕ ਨਾਲ ਜਾਂ ਮਤਲਬ ਏਜੰਟ, ਕਿਸੇ ਵੀ ਗੱਲ ਏਜੰਟ ਨਾਲ, ਅਤੇ ਜਾਂ ਕੋਈ ਵੀਰ ਭੈਣ ਇੱਥੇ ਰਹਿੰਦੇ ਆ ਵੀ ਉਹਨਾਂ ਨੇ ਆਪਦੇ ਕਿਸੇ ਵੀ ਰਿਸ਼ਤੇਦਾਰ 'ਚ ਜਾਂ ਕਿਸੇ ਦੇ ਭਰਾਉਣੇ ਆ ਮਾਲਕ ਨਾਲ, ਅਤੇ ਜਾਂ ਜੇ ਤੁਸੀਂ ਆਪਣੀ ਸਪੈਡ ਆਈਡੀ ਤੋਂ ਆਪ ਭਰਨੇ ਆ ਕਿਸੇ ਦੇ ਪੇਪਰ, ਅਤੇ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਵਿੱਚ ਆ ਜਿਹੜੀ ਉਹ ਫਾਈਲ ਤਿਆਰ ਕਰ ਸਕਦੇ ਆ। ਅਤੇ ਜਿਹੜੇ ਵੀਰਾਂ ਨੇ ਹਾਂ ਭਰਾਉਣੇ ਆ, ਜਿਹੜੇ ਕਲੀਅਰ ਆ ਸੋਚਦੇ ਆ, ਅਤੇ ਉਹ ਜ਼ਿਆਦਾ ਟਾਈਮ ਨਾ ਲਾਓ ਤਾਂ ਕਿ ਤੁਹਾਡਾ ਜਿਹੜਾ ਨੰਬਰ ਪਹਿਲੀਆਂ 'ਚ ਆ ਜਾਵੇ। ਫਾਈਨਲੀ ਤੁਸੀਂ ਭਰਾਉਣੇ ਆ ਅਤੇ ਤੁਸੀਂ ਜਲਦੀ ਆਪਦੀ ਗੱਲ ਕਰਕੇ ਅਤੇ ਪਹਿਲਾਂ ਪਹਿਲਾਂ ਆਪਦੀ ਜੇ ਕਿਸੇ ਵੀ ਏਜੰਟ ਨਾਲ ਜਾਂ ਕਿਸੇ ਵਕੀਲ ਨਾਲ, ਕਿਸੇ ਨਾਲ ਵੀ ਤੁਸੀਂ ਗੱਲ ਕਰਨੀ ਆ ਜਾਂ ਕਿਸੇ ਰਿਸ਼ਤੇਦਾਰ ਨੂੰ ਕਹਿਣਾ, ਅਤੇ ਤੁਸੀਂ ਜਿਹੜੇ ਆਪਦੇ ਪਾਸਪੋਰਟ ਦੀਆਂ ਫੋਟੋ ਕਾਪੀਆਂ ਵਾ ਅਤੇ ਉਹ ਉਹਨਾਂ ਨੂੰ ਭੇਜ ਦਿਓ ਤਾਂ ਕਿ ਉਹ ਤੁਹਾਡੀ ਫਾਈਲ ਜਿਹੜੀ ਤਿਆਰ ਹੋ ਜਾਵੇ ਅਤੇ ਪਹਿਲੀਆਂ ਦੇ ਵਿੱਚ ਹੀ ਜਿਹੜਾ ਤੁਹਾਡਾ ਨੰਬਰ ਲੱਗ ਜਾਵੇ ਅਤੇ ਕਲਿੱਕ ਹੋ ਜਾਵੇ। ਠੀਕ ਆ ਜੀ, ਇਹ ਸੀ ਜੀ ਅੱਜ ਦੀ ਆਪਣੀ ਮੇਨ ਵੀਡੀਓ। ਅਤੇ ਸੁਬਾਹ ਸੁਬਾਹ ਦਾ ਟਾਈਮ ਆ, ਦਿਲ ਤਾਂ ਬਹੁਤ ਕਰਦਾ ਹੋਰ ਕਮੈਂਟਾਂ ਦੇ ਬਹੁਤ ਆਨਸਰ ਆ ਵੀ ਤੁਹਾਡੇ ਨਾਲ ਗੱਲਾਂ ਕਰੀਏ, ਤੁਹਾਨੂੰ ਦੱਸੀਏ, ਤੁਹਾਨੂੰ ਪੂਰੀ ਨੌਲੇਜ ਦਈਏ ਹੈ ਨਾ, ਵੀ ਇਟਲੀ ਦੀ ਐਮੀਗ੍ਰੇਸ਼ਨ ਬਾਰੇ ਵੀ ਜਿਹੜੇ ਵੀਰ ਭੈਣ ਇੱਥੇ ਵੀ ਮਤਲਬ ਆ ਚੁੱਕੇ ਆ ਨਾ, ਉਹਨਾਂ ਦੇ ਬਹੁਤ ਕਮੈਂਟ ਆ ਰਹੇ ਆ। ਅਤੇ ਵੀ ਇੱਕ ਤਾਂ ਬਹੁਤ ਟਾਈਮ ਦਾ ਮੈਂ ਵੀਡੀਓ ਬਣਾ ਰਹੀ ਹਾਂ, ਮੈਂ ਸੱਚੀ ਦੱਸਦੀ ਹਾਂ, ਸੁਬਾਹ ਦਾ ਟਾਈਮ ਮੇਰਾ ਨਹੀਂ ਟਾਈਮ ਲੱਗਦਾ, ਟਾਈਮ ਵਿੱਚੋਂ ਟਾਈਮ ਕੱਢ ਕੇ ਬਸ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਕਿਉਂਕਿ ਹੁਣ ਵੀ ਸੁਬਾਹ ਸੁਬਾਹ ਮੈਂ ਵੀਡੀਓ ਬਣਾ ਕੇ ਫਿਰ ਉਸ ਤੋਂ ਬਾਅਦ ਘਰ ਦਾ ਕੰਮ ਕਰਕੇ ਉਸ ਤੋਂ ਬਾਅਦ ਕੰਮ 'ਤੇ ਜਾਣਾ ਵਾ। ਠੀਕ ਆ, ਅਤੇ ਇਹਨਾਂ ਦਾ ਵੀ ਟਾਈਮ ਇਹ ਵੀ ਬਹੁਤ ਜ਼ਿਆਦਾ ਬਿਜੀ ਚੱਲ ਰਹੇ, ਨਹੀਂ ਹੁੰਦਾ, ਪਰ ਦਿਲ ਸਾਡਾ ਬਹੁਤ ਕਰਦਾ ਵੀ ਜਦੋਂ ਸਾਡੇ ਨਾਲ ਵੀਰ ਭੈਣ ਇੰਨੇ ਜੁੜੇ ਆ ਹੈ ਨਾ, ਵੀ ਆਪਾਂ ਉਹਨਾਂ ਨੂੰ ਸਾਰੀ ਜਿਹੜੀ ਜਾਣਕਾਰੀ ਆ, ਅਪਡੇਟ ਆ ਅਤੇ ਵੀ ਟਾਈਮ ਟੂ ਟਾਈਮ ਦਈਏ। ਜਿਵੇਂ ਹੁਣ ਕਾਫੀ ਦਿਨ ਹੋ ਗਏ ਮੈਂ ਵੀਡੀਓ ਬਣਾਉਣ ਦੀ ਸੋਚ ਰਹੀ ਹਾਂ, ਪਰ ਟਾਈਮ ਨਹੀਂ ਲੱਗਦਾ। ਵੀਰ ਭੈਣ ਦਾ ਬਹੁਤ ਕਮੈਂਟ ਆਏ ਸੀ ਵੀ ਜਦੋਂ 9 ਮਹੀਨਿਆਂ 'ਤੇ ਆਪਾਂ ਵੀਰ ਜਿਹੜੇ 9 ਮਹੀਨਿਆਂ ਵਾਲੇ ਪੇਪਰਾਂ 'ਤੇ ਆ ਵੀ ਚੁੱਕੇ ਆ ਨਾ ਅਤੇ ਆ ਕੇ ਕੰਮ ਵੀ ਕਰ ਰਹੇ ਆ, ਅਤੇ ਉਹਨਾਂ ਨੂੰ ਸੰਜੋਰਨ ਜਿਹੜੀ ਪਹਿਲੀ ਕਿਸੇ ਨੂੰ 2 ਮਹੀਨਿਆਂ ਦੀ, ਕਿਸੇ ਨੂੰ 3 ਮਹੀਨਿਆਂ ਦੀ, ਜਿੰਨਾ ਕੁ ਚਿਰ ਉਹਨਾਂ ਦਾ ਵੀਜ਼ਾ ਰਹਿੰਦਾ ਸੀ ਵਿਚਾਰਿਆਂ ਨੂੰ ਮਿਲੀ ਆ। ਅਤੇ ਉਸ ਤੋਂ ਬਾਅਦ ਕਮੈਂਟ ਆ ਰਹੇ ਆ ਵੀ ਅੱਗੇ ਅਸੀਂ ਪੱਕੇ ਪੇਪਰ ਕਿਵੇਂ ਬਣਾਉਣੇ ਆ ਹੈ ਨਾ, ਅਤੇ ਵੀ ਉਹਦੇ 'ਤੇ ਤੁਸੀਂ ਸਾਨੂੰ ਜ਼ਰੂਰ ਦੱਸਿਓ ਵੀਡੀਓ ਬਣਾ ਕੇ, ਅਤੇ ਆਪਾਂ ਉਹਦੇ 'ਤੇ ਜ਼ਰੂਰ ਵੀਡੀਓ ਬਣਾਵਾਂਗੇ ਜਦੋਂ ਵੀ ਟਾਈਮ ਲੱਗਾ, ਕੋਸ਼ਿਸ਼ ਕਰਾਂਗੇ ਵੀ ਜਲਦੀ ਹੀ ਬਣਾਈਏ। ਠੀਕ ਆ ਜੀ, ਹੁਣ ਆਪਾਂ ਨੂੰ ਦਿਓ ਆਗਿਆ। ਅਤੇ ਤੁਹਾਨੂੰ ਇੱਕ ਗੱਲ ਹੋਰ ਵੀ, ਮੈਂ ਵੀਡੀਓ ਬਹੁਤ ਜਲਦੀ 'ਚ ਬਣਾਉਂਦੀ ਹੁੰਦੀ ਕਿਉਂਕਿ ਮੇਰੇ ਕੋਲ ਟਾਈਮ ਬਹੁਤ ਘੱਟ ਹੁੰਦਾ, ਬਸ 10-15 ਮਿੰਟ ਕੁ ਹੁੰਦੇ ਆ। ਅਤੇ ਜੇ ਵੀ ਕੋਈ ਬੋਲਣ ਦੇ ਵਿੱਚ, ਕਿਉਂਕਿ ਮੈਂ ਬੋਲਦੀ ਵੀ ਥੋੜ੍ਹਾ ਜਿਹਾ ਕਾਹਲੀ ਹੁੰਦੀ ਹਾਂ, ਅਤੇ ਕੋਈ ਗਲਤੀ ਹੁੰਦੀ ਆ ਅਤੇ ਤੁਸੀਂ ਮੇਰੇ ਵੀਰ ਭੈਣਾਂ ਵਾ ਅਤੇ ਉਹਦੇ ਲਈ ਆਪਾਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ। ਹਾਂ, ਜੇ ਕੋਈ ਤੁਸੀਂ ਮੇਰੀ ਗਲਤੀ ਦੱਸਦੇ ਵੀ ਆ ਮੈਨੂੰ ਅਤੇ ਉਸ ਗੱਲ 'ਚ ਵੀ ਆਪਾਂ ਨੂੰ ਖੁਸ਼ੀ ਹੁੰਦੀ ਆ, ਕਿਉਂਕਿ ਵੀ ਜਿਹੜੇ ਤੁਸੀਂ ਆਪਣੇ ਨਾਲ ਜੁੜੇ ਆ, ਆਪਣੇ 'ਤੇ ਟਰਸਟ ਕਰਦੇ ਕਰਕੇ ਆਪਣੀ ਵੀਡੀਓ ਤੁਸੀਂ ਸੁਣਦੇ ਆ। ਜੇ ਤੁਹਾਨੂੰ ਕੋਈ ਲੱਗਦਾ ਹੁੰਦਾ ਕੋਈ ਗੱਲ ਇੱਦਾਂ ਨਹੀਂ, ਇੱਦਾਂ ਨਹੀਂ, ਸਹੀ ਨਹੀਂ ਜਾਂ ਕਿੱਦਾਂ, ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸ ਸਕਦੇ ਆ। ਠੀਕ ਆ ਜੀ, ਮਿਲਦੇ ਆ ਅਗਲੀ ਵੀਡੀਓ 'ਚ। ਰੱਬ ਰਾਖਾ, ਬਾਏ ਬਾਏ।